ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਭਗਵੰਤ ਮਾਨ। ਅੱਜ ਮੈਂ ਮਾਲ ਵਿਭਾਗ ਨਾਲ ਸੰਬੰਧਿਤ ਕੁਝ ਅਹਿਮ ਫੈਸਲਿਆਂ ਬਾਰੇ ਪੰਜਾਬੀਆਂ ਦੇ ਨਾਲ ਜਾਣਕਾਰੀ ਸਾਂਝੀ ਕਰਨੀ ਹੈ। ਪੰਜਾਬ ਦੇ ਵਿੱਚ ਕੁੱਲ 3660 ਜਿਹੜੇ ਨੇ ਪਟਵਾਰੀ ਸਰਕਲ ਨੇ, ਜਿੱਥੇ ਇੱਕ ਪਟਵਾਰੀ ਲੱਗਿਆ ਹੁੰਦਾ ਉਹਨੂੰ ਸਰਕਲ ਕਹਿੰਦੇ ਆ, ਕਿ ਉਹ ਸਰਕਲ ਦਾ ਪਟਵਾਰੀ ਹੈ। ਤੇ ਇਹਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਬਹੁਤ ਸਾਰੀਆਂ ਅਸਾਮੀਆਂ ਲਾ ਲਓ, ਸਰਕਲ ਲਾ ਲਓ, ਖਾਲੀ ਪਏ ਸੀ। ਸੋ ਪੰਜਾਬ ਸਰਕਾਰ ਨੇ ਇੱਕ ਬਹੁਤ ਅਹਿਮ ਫੈਸਲਾ ਕੀਤਾ ਹੈ ਕਿ ਹੁਣ ਅਸੀਂ ਕੋਈ ਵੀ ਸਰਕਲ ਇਹੋ ਜਿਹਾ ਨਹੀਂ ਰਹਿਣ ਦੇਵਾਂਗੇ ਜਿਹੜਾ ਖਾਲੀ ਰਵੇ। 741, ਮੈਂ ਦੁਬਾਰਾ ਦੱਸ ਦੇਣਾ, 741, 741 ਉਹ ਪਟਵਾਰੀ ਕੈਂਡੀਡੇਟ ਜਿਹੜੇ ਟ੍ਰੇਨਿੰਗ ਤੇ ਨੇ, 18 ਮਹੀਨੇ ਦੀ ਟ੍ਰੇਨਿੰਗ ਹੁੰਦੀ ਹੈ ਉਹਨਾਂ ਦੀ, ਉਹਦੇ ਚੋਂ 15 ਮਹੀਨੇ ਉਹਨਾਂ ਦੇ ਕੰਪਲੀਟ ਹੋ ਚੁੱਕੇ ਨੇ ਟ੍ਰੇਨਿੰਗ ਦੇ, ਤੇ ਉਹਨਾਂ ਦੇ 15 ਮਹੀਨਿਆਂ ਦੇ ਬਾਅਦ ਹੀ ਉਹਨਾਂ ਨੂੰ ਅਸੀਂ ਫੀਲਡ ਦੇ ਵਿੱਚ ਲੈ ਕੇ ਆ ਰਹੇ ਹਾਂ। ਫੈਸਲਾ ਕੀਤਾ ਪੰਜਾਬ ਸਰਕਾਰ ਨੇ ਕਿ 741 ਜਿਹੜੇ ਟ੍ਰੇਨਿੰਗ ਤੇ ਨੇ, ਸਿਰਫ 2-3 ਮਹੀਨੇ ਦੀ ਟ੍ਰੇਨਿੰਗ ਰਹਿੰਦੀ ਸੀ, ਉਹਨਾਂ ਨੂੰ ਟ੍ਰੇਨਿੰਗ ਤੋਂ ਇੱਧਰਲੇ ਪਾਸੇ ਨੂੰ ਸਰਕਲ ਵੱਲ ਨੂੰ ਲੈ ਕੇ ਆਵਾਂਗੇ। ਸੋ 741 ਜਿਹੜੇ ਪਟਵਾਰੀ ਜਿਹੜੇ ਟ੍ਰੇਨਿੰਗ ਤੇ ਸੀ ਉਹ ਫੀਲਡ 'ਚ ਆ ਜਾਣਗੇ। 710 ਇਹੋ ਜਿਹੀਆਂ ਪੋਸਟਾਂ ਨੇ ਜਿਨ੍ਹਾਂ ਨੂੰ ਹਜੇ ਨਿਯੁਕਤੀ ਪੱਤਰ ਨਹੀਂ ਮਿਲੇ, ਉਹਨਾਂ ਦੇ ਕੁਝ ਕਾਗਜ਼ੀ ਕਾਰਵਾਈ ਜਿਵੇਂ ਪੁਲਿਸ ਵੈਰੀਫਿਕੇਸ਼ਨ ਵਗੈਰਾ ਰਹਿੰਦੀ ਸੀ, ਤੇ ਅਸੀਂ ਗ੍ਰਹਿ ਵਿਭਾਗ ਨੂੰ ਇਹ ਨਿਰਦੇਸ਼ ਦਿੱਤੇ ਨੇ ਕਿ ਇਹ ਛੇਤੀ ਤੋਂ ਛੇਤੀ ਇੱਕ ਹਫ਼ਤੇ ਦੇ ਵਿੱਚ ਵਿੱਚ ਇਹ ਸਾਰਾ ਕਰਕੇ ਕੰਪਲੀਟ ਕਾਗਜ਼ੀ ਕਾਰਵਾਈ, ਤਾਂ ਇਹਨਾਂ ਨੂੰ ਵੀ ਨਿਯੁਕਤੀ ਪੱਤਰ ਜਿਹੜੇ ਨੇ 710 ਜਿਹੜੇ ਨੇ ਉਹਨਾਂ ਨੂੰ ਜਾਰੀ ਕਰ ਦਿੱਤੇ ਜਾਣਗੇ। ਤੇ 741 ਜਿਹੜੇ ਟ੍ਰੇਨਿੰਗ ਤੇ ਨੇ ਉਹਨਾਂ ਨੂੰ ਫੀਲਡ 'ਚ ਲੈ ਕੇ ਆ ਰਹੇ ਹਾਂ, 710 ਨੂੰ ਨਿਯੁਕਤੀ ਪੱਤਰ ਮਿਲਣ ਜਾ ਰਹੇ ਨੇ, ਤੇ 586 ਨਵੀਆਂ ਪੋਸਟਾਂ ਜਿਹੜੀਆਂ ਉਹ ਕੱਢਣ ਲੱਗੇ ਹਾਂ ਪਟਵਾਰੀਆਂ ਦੀਆਂ। ਇਹ ਟੋਟਲ 2037 ਸਰਕਲ ਬਣਦੇ ਨੇ। ਸੋ 1623 ਪਹਿਲੇ ਹੀ ਹੈਗੇ ਨੇ। ਸੋ ਸਾਡਾ ਜਿਹੜਾ ਪੂਰਾ ਪੰਜਾਬ ਦਾ ਜਿਹੜਾ ਸਰਕਲ ਹੈ ਪਟਵਾਰੀਆਂ ਦਾ, ਉਹ ਪੂਰਾ ਕੰਪਲੀਟ ਹੋ ਜਾਊਗਾ। ਮੈਂ ਇੱਕ ਵਾਰੀ ਫੇਰ ਗਿਣਤੀ ਦੱਸ ਦਿੰਨਾ, 741 ਅੰਡਰ ਟ੍ਰੇਨੀ, ਉਹਨਾਂ ਨੂੰ ਫੀਲਡ 'ਚ ਲੈ ਕੇ ਆ ਰਹੇ ਹਾਂ ਤਾਂ ਕਿ ਉਹ ਫੁੱਲ ਫਲੈਜ ਪਟਵਾਰੀ ਦੇ ਤੌਰ ਤੇ ਕੰਮ ਕਰਨੀ, ਡਿਊਟੀ ਕਰਨੀ, ਆਪਣੀ ਸੇਵਾ ਨਿਭਾਉਣੀ ਸ਼ੁਰੂ ਕਰ ਦੇਣ। 710 ਨੂੰ ਨਿਯੁਕਤੀ ਪੱਤਰ ਮਿਲ ਰਹੇ ਨੇ, ਜਿਨ੍ਹਾਂ ਨੇ ਟੈਸਟ ਪਾਸ ਕਰ ਲਿਆ ਤੇ ਸਿਰਫ ਕਾਗਜ਼ੀ ਕਾਰਵਾਈ ਰਹਿੰਦੀ ਸੀ, ਉਹ ਪੂਰੀ ਕੰਪਲੀਟ ਸਰਕਾਰ ਵੱਲੋਂ ਜਲਦੀ ਕੀਤੀ ਜਾਊਗੀ। ਤੇ 586 ਨਵੀਆਂ ਪੋਸਟਾਂ ਪਟਵਾਰੀਆਂ ਦੀਆਂ ਅਸੀਂ ਕੱਢ ਰਹੇ ਹਾਂ। ਉਹਦੇ ਵਿੱਚ ਜਿਹੜੇ ਵੀ ਮੈਰਿਟ ਦੇ ਵਿੱਚ ਆਉਣਗੇ, ਉਹਨਾਂ ਨੂੰ ਜਿਹੜਾ ਸਿਲੈਕਟ ਕੀਤਾ ਜਾਊਗਾ। ਤੇ ਇੱਕ ਹੋਰ ਅਹਿਮ ਫੈਸਲਾ ਇਹਦੇ ਵਿੱਚ ਹੈ ਕਿ ਹਾਜ਼ਰੀ ਜਿਹੜੀ ਹੈ ਪਟਵਾਰੀਆਂ ਦੀ, ਉਹ ਬਾਇਓਮੀਟ੍ਰਿਕ ਹਾਜ਼ਰੀ ਹੋਊਗੀ। ਬਾਇਓਮੀਟ੍ਰਿਕ ਮੀਨਸ, ਜੇ ਪੰਜਾਬੀ ਚ ਮੈਂ ਦੱਸ ਦਿੰਦਾ, ਅੰਗੂਠਾ ਲਾਉਣ ਵਾਲੀ ਜਿਹੜੀ ਹਾਜ਼ਰੀ ਹੁੰਦੀ ਹੈ, ਆਉਣ ਵੇਲੇ, ਡਿਊਟੀ ਤੇ ਆਉਣ ਵੇਲੇ ਤੇ ਡਿਊਟੀ ਤੋਂ ਜਾਣ ਵੇਲੇ ਬਾਇਓਮੀਟ੍ਰਿਕ ਹਾਜ਼ਰੀ ਲੱਗੂਗੀ। ਉਹਦਾ ਆਪਣਾ ਫਿੰਗਰਪ੍ਰਿੰਟ ਜਿਹੜੇ ਨੇ, ਉਹਦੇ ਨਾਲ ਉਹਨੂੰ ਹਾਜ਼ਰੀ ਲਾਉਣੀ ਪੈਣੀ ਹੈ, ਕਿਉਂਕਿ ਬਹੁਤ ਸਾਰੀਆਂ ਸ਼ਿਕਾਇਤਾਂ ਮਿਲ ਰਹੀਆਂ ਨੇ ਕਿ ਉਹਨਾਂ ਨੇ ਅੱਗੇ ਬੰਦੇ ਰੱਖੇ ਹੋਏ ਨੇ ਬਹੁਤ ਘੱਟ ਤਨਖਾਹ ਤੇ, ਆਪ ਕੰਮ ਕਰਦੇ ਨਹੀਂ, ਕਿਤੋਂ ਹੋਰ ਕਰਵਾਉਂਦੇ ਆ। ਸੋ ਇਹਦੇ ਨਾਲ ਉਹ ਵੀ ਦੂਰ ਹੋਣਗੀਆਂ। ਤੇ ਜਿਹੜੇ ਨਵੇਂ ਪਟਵਾਰੀ ਭਰਤੀ ਕਰਨੇ ਨੇ, ਉਹਦੇ ਵਿੱਚ ਮੈਰਿਟ ਦੇ ਆਧਾਰ ਤੇ, ਪੇਪਰ ਤੋਂ ਬਾਅਦ ਮੈਰਿਟ ਦੇ ਆਧਾਰ ਤੇ ਨਿਯੁਕਤੀਆਂ ਹੋਣਗੀਆਂ। ਸੋ ਮੈਂ ਇਹ ਖੁਸ਼ਖਬਰੀ ਪੰਜਾਬੀਆਂ ਨਾਲ ਸਾਂਝੀ ਕਰਨੀ ਚਾਹੁੰਦਾ ਸੀ ਕਿ 741 ਉਹ ਪਟਵਾਰੀ ਜਿਹੜੇ ਟ੍ਰੇਨਿੰਗ ਤੇ ਨੇ, ਉਹ ਫੀਲਡ 'ਚ ਆ ਜਾਣਗੇ, 710 ਨੂੰ ਨਿਯੁਕਤੀ ਪੱਤਰ ਮਿਲ ਰਹੇ ਨੇ ਤੇ 586 ਨਵੀਆਂ ਜਿਹੜੀਆਂ ਪੋਸਟਾਂ ਨੇ ਪਟਵਾਰੀਆਂ ਦੀਆਂ, ਉਹ ਅਸੀਂ ਐਡਵਰਟਾਈਜ਼ਮੈਂਟ ਕਰ ਰਹੇ ਹਾਂ, ਉਹਨਾਂ ਦੇ ਇਸ਼ਤਿਹਾਰ ਆ ਜਾਣਗੇ ਤੇ ਉਹਦੇ ਵਾਸਤੇ ਬੱਚੇ ਜਿਹੜੇ ਨੇ, ਨੌਜਵਾਨ ਮੁੰਡੇ ਕੁੜੀਆਂ, ਉਹ ਪੇਪਰ ਦੇ ਕੇ ਮੈਰਿਟ ਦੇ ਆਧਾਰ ਤੇ ਉਹਨਾਂ ਨੂੰ ਪਟਵਾਰੀ ਨਿਯੁਕਤ ਕੀਤਾ ਜਾਊਗਾ। ਤੇ ਪਟਵਾਰੀਆਂ ਦੀ ਜਿਹੜੀ ਹਾਜ਼ਰੀ ਹੈ ਦਫ਼ਤਰ ਦੇ ਵਿੱਚ, ਉਹ ਆਉਣ ਵੇਲੇ ਤੇ ਜਾਣ ਵੇਲੇ ਬਾਇਓਮੀਟ੍ਰਿਕ ਹੋਊਗੀ, ਤਾਂ ਕਿ ਕੋਈ ਕਿਸੇ ਬੰਦਾ ਕੋਈ ਰੱਖ ਲਿਆ ਅੱਗੇ ਦੀ ਅੱਗੇ, ਆਪ ਜਿਹੜਾ ਮੇਨ ਪਟਵਾਰੀ ਹੈ ਉਹ ਕਿਤੇ ਹੋਰ ਕੰਮ ਕਰ ਰਿਹਾ, ਕੋਈ ਹੋਰ ਧੰਦਾ ਕਰ ਰਿਹਾ, ਕੰਮ ਕਰ ਰਿਹਾ, ਬਿਜ਼ਨਸ ਕਰ ਰਿਹਾ ਕੋਈ, ਪਰ ਉਹਦੀ ਥਾਂ ਤੇ ਕੋਈ ਹੋਰ ਜਿਹੜਾ ਉਹਦੀ ਸੇਵਾਵਾਂ ਨਿਭਾ ਰਿਹਾ, ਇਹ ਖਤਮ ਹੋ ਜਾਣਗੀਆਂ। ਆਉਣ ਵਾਲੇ ਸਮੇਂ ਦੌਰਾਨ ਸਾਰੇ ਨੋਟੀਫਿਕੇਸ਼ਨ ਜਾਰੀ ਹੋ ਜਾਣਗੇ ਤੇ ਪੰਜਾਬ ਦੇ ਲੋਕਾਂ ਨੂੰ ਕੋਈ ਖੱਜਲ ਖੁਆਰੀ ਨਹੀਂ ਅਸੀਂ ਹੋਣ ਦੇਵਾਂਗੇ ਕਿ ਉਹ ਪਟਵਾਰਖਾਨਿਆਂ 'ਚ ਜਾਂ ਤਹਿਸੀਲਾਂ 'ਚ ਕੋਈ ਕੰਮ ਕਰਾਉਣ ਵੇਲੇ ਉਹ ਕਿਸੇ ਗੱਲ ਤੋਂ ਉਹਨਾਂ ਨੂੰ ਨਿਰਾਸ਼ ਹੋ ਕੇ ਮੁੜਨਾ ਪਵੇ ਕਿ ਜੀ ਅੱਜ ਇਸ ਪਟਵਾਰੀ ਦਾ ਦਿਨ ਕਿਤੇ ਹੋਰ ਸੀ ਜੀ, ਅੱਜ ਉਹ ਪਟਵਾਰੀ ਇੱਥੇ ਬੈਠਾ ਨਹੀਂ ਜੀ, ਵਗੈਰਾ ਵਗੈਰਾ। ਸੋ ਅਸੀਂ ਪੰਜਾਬ ਦੇ ਲੋਕਾਂ ਦੀ ਖੱਜਲ ਖੁਆਰੀ ਜਿਹੜੀ ਹੈ ਉਹ ਬੰਦ ਕਰਨੀ ਹੈ। ਲੋਕਾਂ ਦੀ ਸਰਕਾਰ ਹੈ ਔਰ ਲੋਕਾਂ ਦੇ ਹੱਕ 'ਚ ਹੀ ਫੈਸਲੇ ਲਊਗੀ। ਇਨਕਲਾਬ ਜ਼ਿੰਦਾਬਾਦ।